ਕਵੀ ਭਾਈ ਸੰਤੋਖ ਸਿੰਘ ਜੀ ਜਦੋਂ ਬਿਆਨ ਕਰਦੇ ਆ ਨਾ ਮਹਾਰਾਜ ਦੇ ਸਰੂਪ ਨੂੰ, ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਸਰੂਪ ਵਰਣਨ ਕਰਦੇ ਹੋਏ ਫਰਮਾਉਂਦੇ ਐ, ਹਜੂਰ ਨੇ ਸੂਖਸ਼ਮ ਚੋਲਾ ਪਹਿਰਿਆ ਹੋਇਆ ਹੈ। ਸੱਚੇ ਪਾਤਸ਼ਾਹ ਮਹਾਰਾਜ ਦੀ ਚੌੜੀ ਛਾਤੀ, ਲੰਬੀਆਂ ਭੁਜਾਵਾਂ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਦਾ ਮੁਖੜਾ ਕਮਲ ਫੁੱਲ ਦੀ ਤਰ੍ਹਾਂ ਤੇ ਸੁੰਦਰ ਮਹਾਰਾਜ ਦੇ ਸ਼ਮਸ਼ ਦਾੜਾ, ਗਰੀਬ ਨਵਾਜ਼ ਦੇ ਇਹੋ ਜਿਹੇ ਭਰਵੱਟੇ ਜਿਵੇਂ ਕਮਾਨ ਚੜੀ ਹੁੰਦੀ ਹੈ, ਸਤਿਗੁਰਾਂ ਦੇ ਉੱਚੇ ਮੋਢੇ, ਮਹਾਰਾਜ ਸੱਚੇ ਪਾਤਸ਼ਾਹ ਦੀ ਜਿਹੜੀ ਚਾਲ ਹੈ, ਕਵੀ ਰਾਜ ਦ੍ਰਿਸ਼ਟਾਂਤ ਦਿੰਦੇ ਹੋਏ ਨਹੀਂ ਥੱਕਦੇ, ਕਹਿੰਦੇ ਇਉਂ ਲੱਗਦਾ ਜਿਵੇਂ ਹਾਥੀ ਨਹੀਂ ਹੌਲੀ ਹੌਲੀ ਪੈਰ ਧਰਦਾ, ਐਵੇਂ ਸਤਿਗੁਰੂ ਜੀ ਦੇ ਐਡੇ ਮਜ਼ਬੂਤ ਉਹ ਚਰਨ ਹਨ ਜਿਵੇਂ ਮਹਾਰਾਜ ਹੌਲੀ ਹੌਲੀ ਮੰਦ ਮੰਦ ਚਾਲ ਚੱਲਦੇ ਐ। ਗੁਰਸਿੱਖ ਸੰਗਤਾਂ ਉੱਠ ਕੇ ਖੜੀਆਂ ਹੋ ਜਾਂਦੀਆਂ ਜਦੋਂ ਸੱਚੇ ਪਾਤਸ਼ਾਹ ਤਖਤ ਤੇ ਸਜਦੇ ਐ, ਮਹਾਰਾਜ ਦੇ ਉਸ ਦਰਬਾਰ ਦਾ ਅਲੰਕਾਰ ਬਣਦੇ ਐ। ਜਦੋਂ ਬਾਜਾਂ ਵਾਲੇ ਸਤਿਗੁਰੂ ਜੀ ਦੇ ਸੀਸ ਵੱਲ ਕਿਤੇ ਕਵੀ ਰਾਜ ਅੰਤਰ ਧਿਆਨ ਹੋ ਕੇ ਤੱਕਦੇ ਐ, ਕਹਿੰਦੇ ਐ, ਹੇ ਸੱਚੇ ਪਾਤਸ਼ਾਹ, ਆਪ ਜੀ ਦਾ ਇਹ ਸੁੰਦਰ ਤਨ ਸਰੀਰ। ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਅੰਦਰ ਕਵੀ ਜੀ ਨੇ ਬਿਆਨ ਕਰਦਿਆਂ ਕਰਦਿਆਂ ਛਾਤੀ ਦਾ ਜ਼ਿਕਰ ਕਰਦਿਆਂ ਕਿਹਾ, ਮਹਾਰਾਜ ਜਿਵੇਂ ਪਹਿਲਵਾਨ ਨਹੀਂ ਹੁੰਦੇ ਬੜੇ ਮਜ਼ਬੂਤ ਤੇ ਤਾਕਤਵਰ, ਮਹਾਰਾਜ ਦੇ ਅੱਠ ਜਿਹੜੇ ਨਾ ਵਲ ਉਹ ਪੇਟ ਦੇ ਉੱਤੇ ਪੈਂਦੇ ਆ, ਇਹੋ ਜਿਹਾ ਸਤਿਗੁਰੂ ਜੀ ਆਪ ਜੀ ਦਾ ਮਜ਼ਬੂਤ ਸਰੀਰ ਹੈ। ਡੌਲੇ ਕੀ ਹਨ? ਹਾਥੀ ਦੇ ਸੁੰਨ ਵਰਗੀਆਂ ਮਜ਼ਬੂਤ ਬਾਹਾਂ ਨੇ। ਜਦੋਂ ਮਹਾਰਾਜ ਦੇ ਚਿਹਰੇ ਨੂੰ ਬਿਆਨ ਕਰਦੇ ਆ ਤੇ ਕਹਿੰਦੇ ਆ, ਇਹ ਸਤਿਗੁਰੂ ਆਪ ਦੇ ਸੀਸ ਤੇ ਸੁੰਝੀ ਹੋਈ ਕਲਗੀ ਝੂਲ ਰਹੀ ਹੈ, ਮਨ ਨੂੰ ਹੀ ਮੋਹਿਤ ਕਰੀ ਜਾਂਦੀ ਹੈ। ਜਿਹੜੇ ਨੌ ਹੀਰੇ ਜਗ੍ਹਾ ਵਿੱਚ ਜੜੇ ਹੋਏ ਆ, ਇਉਂ ਲੱਗਦਾ ਜਿਵੇਂ ਨੌ ਗ੍ਰਹਿ ਹੀ ਬਹਾਨਾ ਪਾ ਕੇ ਬਾਜਾਂ ਵਾਲੇ ਸਤਿਗੁਰੂ ਜੀ ਦੇ ਮਸਤਕ ਦੇ ਉੱਤੇ ਆ ਗਏ ਹੋਣ। ਫਿਰ ਸੱਚੇ ਪਾਤਸ਼ਾਹ ਜੀ ਮਹਾਰਾਜ ਆਪ ਦੇ ਗਲ ਵਿੱਚ ਪਈਆਂ ਹੋਈਆਂ ਸੁੱਚੇ ਮੋਤੀਆਂ ਦੀਆਂ ਮਾਲਾਵਾਂ, ਆਪ ਦੇ ਗਾਤਰੇ ਪਈ ਹੋਈ ਤੇਗ, ਸੱਚੇ ਪਾਤਸ਼ਾਹ ਕਮਰ ਕੱਸੇ ਵਿੱਚ ਲੱਗੀ ਹੋਈ ਕਟਾਰ, ਜਦੋਂ ਮਹਾਰਾਜ ਦੇ ਸੁੰਦਰ ਤਨ ਸਰੀਰ ਦਾ ਅਲੰਕਾਰ ਬੰਨ੍ਹਦੇ ਆ ਨਾ, ਸੁਣ ਸੁਣ ਕੇ ਜਗਿਆਸੂ ਦੇ ਮਨ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਤਸਵੀਰ ਬਣਦੀ ਹੈ। ਤੇ ਫਿਰ ਜਦੋਂ ਮਹਾਰਾਜ ਦੇ ਨੇਤਰਾਂ ਵੱਲੋਂ ਕਹਿੰਦੇ ਆ ਨਾ, ਇੱਕ ਝੁਣਝੁਣੀ ਛੇੜ ਦਿੰਦੇ ਆ, ਇਹ ਸਤਿਗੁਰੂ ਆਪ ਜੀ ਦੀ ਉਸ ਨਸ਼ੀਲੀ ਨਿਗਾਹ ਦੇ ਬਾਰੇ ਮੈਂ ਕੀ ਕਹਾਂ, ਜਿਸ ਨੂੰ ਮਹਾਰਾਜ ਆਪ ਜੀ ਨੇ ਤੱਕਿਆ ਤੇ ਨੰਦ ਲਾਲ ਨੂੰ ਉਸ ਨਿਗਾਹ ਨਾਲ ਤੱਕ ਦਿੱਤਾ, ਤੇ ਭਾਈ ਨੰਦ ਲਾਲ ਨੂੰ ਸੋਨੇ ਦੀ ਕੁਰਸੀ ਚਾਂਦੀ ਦੀ ਕੁਰਸੀ ਭੁੱਲ ਹੀ ਗਈ। ਮਿਲਣ ਆਏ ਸੀ ਰਿਸ਼ਤੇਦਾਰ, ਕਹਿੰਦੇ ਉਹ ਨੰਦ ਲਾਲ ਵੇਖ ਕਿੱਥੇ ਸੋਨੇ ਦੀ ਤੇ ਚਾਂਦੀ ਦੀਆਂ ਕੁਰਸੀਆਂ ਤੇ ਬਹਿ ਬਹਿ ਕੇ ਸ਼ਹਿਜ਼ਾਦਿਆਂ ਨੂੰ ਪੜ੍ਹਾਉਣਾ, ਤੇ ਭਾਈ ਨੰਦ ਲਾਲ ਜੀ ਗੁਰੂ ਕੇ ਬਰਤਨਾਂ ਨੂੰ ਮਾਂਜ ਰਹੇ ਸੀ, ਲੰਗਰ ਵਿੱਚ ਬਰਤਨ ਸਾਫ਼ ਕਰਦੇ ਪਏ ਸੀ। ਭੁੱਬਲ ਸੁਆਹ ਮੂੰਹ ਤੇ ਪਈ ਹੋਈ ਸੀ, ਉੱਡ ਕੇ ਕੂਹਣੀਆਂ ਲਿਬੜੀਆਂ ਪਈਆਂ ਸੀ, ਸਾਰੇ ਕੱਪੜੇ ਲਿਬੜੇ ਪਏ ਸੀ। ਤੇ ਕਿੱਥੇ ਕਹਿੰਦੇ ਗੁਰੂ ਕੇ ਲੰਗਰਾਂ ਦੀ ਸੁਆਹ ਨਾਲ ਘੁਲਦਾ ਪਿਆ, ਕਿੱਥੇ ਇੰਨੇ ਸੁੱਖ ਸੀ। ਤੇ ਨੰਦ ਲਾਲ ਜੀ ਕਹਿੰਦੇ ਉਹਨਾਂ ਆਇਆ ਹੋਇਆ ਰਿਸ਼ਤੇਦਾਰਾਂ ਨੂੰ ਕਿ ਮੈਨੂੰ ਉਹ ਸੋਨੇ ਦੀ ਕੁਰਸੀ ਨੇ ਸੁੱਖ ਨਹੀਂ ਦਿੱਤਾ, ਜਿਹੜਾ ਸੁੱਖ ਮੈਨੂੰ ਬਾਜਾਂ ਵਾਲੇ ਸਤਿਗੁਰੂ ਦੇ ਲੰਗਰਾਂ ਦੀ ਸੁਆਹ ਵਿੱਚੋਂ ਪ੍ਰਾਪਤ ਹੋਇਆ। ਭਾਈ ਨੰਦ ਲਾਲ ਜੀ ਕਹਿੰਦੇ ਮੈਨੂੰ ਪੁੱਛ ਕੇ ਵੇਖੋ ਮੇਰੀ ਨਿਗਾਹ ਵਿੱਚ ਕੌਣ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਕਹਿੰਦੇ ਨੇ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਪ੍ਰੀਤ ਵਿੱਚ ਭਿੱਜ ਕੇ ਕਿੰਨੀ ਵਡਿਆਈ ਕਰਦੇ ਹੋਏ ਫਿਰ ਵੀ ਕਹਿੰਦੇ ਇਹ ਸਤਿਗੁਰੂ ਮੈਂ ਤੇ ਆਪ ਦੇ ਇੱਕ ਰੋਮ ਦੀ ਸਿਫਤ ਨਹੀਂ ਕਰ ਸਕਦਾ, ਆਪ ਦੀ ਸਾਰੀ ਵਡਿਆਈ ਕੌਣ ਕਰ ਸਕਦਾ ਹੈ। ਇਹ ਉਹ ਸੁੰਦਰ ਤਨ ਧਿਆਨ ਹੈ, ਸੁੰਦਰ ਸਰੂਪ ਦਾ ਗੁਰਸਿੱਖ ਧਿਆਨ ਕਰ ਲੈਂਦੇ ਐ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਕਿਹਾ ਸੀ ਨਾ, ਜਦੋਂ ਇੱਥੇ ਸੱਚਖੰਡ ਚੱਲੇ ਹਜੂਰ, ਮਹਾਰਾਜ ਨੇ ਕਿਹਾ ਸਿੱਖੋ ਸਾਡਾ ਅਸਲ ਸਰੂਪ ਅਸੀਂ ਪ੍ਰਕਾਸ਼ ਰੂਪ ਹਾਂ, ਅਸੀਂ ਅਬਿਨਾਸੀ ਹਾਂ, ਅਸੀਂ ਅਨਾਦੀ ਹਾਂ, ਸਦਾ ਹੀ ਅਟਲ ਹਾਂ, ਅਮਰ ਹਾਂ। ਸਿੱਖ ਕਹਿੰਦੇ ਗਰੀਬ ਨਵਾਜ ਨੂੰ ਸਦਰ ਨਾਲ ਸਿੰਘਾਂ ਨੇ ਬਰਾਗ ਕਰਦਿਆਂ ਹੋਇਆਂ ਕਿਹਾ, ਗਰੀਬ ਨਵਾਜ ਜੀ ਸਾਨੂੰ ਤਾਂ ਆਪ ਜੀ ਦਾ ਇਹੋ ਹੀ ਸਰੂਪ ਭਾਉਂਦਾ ਹੈ। ਬਾਜਾਂ ਵਾਲੇ ਸਤਿਗੁਰੂ ਹੱਥ ਤੇ ਬੈਠਾ ਹੋਇਆ ਬਾਜ, ਸੀਸ ਤੇ ਝੂਲਦੀ ਹੋਈ ਕਲਗੀ, ਘੋੜੇ ਤੇ ਆਪ ਸਵਾਰ, ਸ਼ਸਤਰਾਂ ਨਾਲ ਸਨੱਧ ਬੱਧ। ਮਹਾਰਾਜ ਦਰਸ਼ਨ ਕਿਤੇ ਐਡੇ ਦੁਰਲੱਭ ਮਹਾਰਾਜ ਕਿੱਥੋਂ ਹੁਣ ਵੇਖਣ ਨੂੰ ਮਿਲੂਗੇ। ਸਿੰਘਾਂ ਦੀ ਸ਼ਦਰ ਤੇ ਪਿਆਰ ਵੇਖ ਕੇ ਮਹਾਰਾਜ ਆਖਿਆ, ਅੱਛਾ ਖਾਲਸਾ ਜੀ, ਜੇ ਸਾਨੂੰ ਪਿਆਰ ਨਾਲ ਚੇਤੇ ਕਰੋਗੇ ਤਾਂ ਅਸੀਂ ਇਸੇ ਰੂਪ 'ਚ ਵੀ ਦਰਸ਼ਨ ਦੇ ਕੇ ਨਿਹਾਲ ਕਰ ਦਿਆ ਕਰਾਂਗੇ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਭਗਤ ਦੀ ਭਾਵਨਾ ਨਾਲ ਹੀ ਰੂਪ ਧਾਰ ਲੈਂਦੇ ਐ। ਬਾਲਾ ਰਾਓ ਤੇ ਰੁਸਤਮ ਰਾਓ ਦੀ ਭਾਵਨਾ ਨਾਲ ਹੀ ਮਹਾਰਾਜ ਘੋੜੇ ਤੇ ਚੜ੍ਹੇ, ਪੂਨੇ ਸਤਾਰੇ ਦੀ ਜੇਲ੍ਹ ਵਿੱਚ ਸਤਿਗੁਰੂ ਪ੍ਰਗਟ ਹੋ ਗਏ ਸੀ ਗਰੀਬ ਨਵਾਜ਼ ਸੱਚੇ ਪਾਤਸ਼ਾਹ। ਇਹ ਉਹ ਸੁੰਦਰ ਸਰੂਪ ਦਾ ਗੁਰਸਿੱਖ ਧਿਆਨ ਕਰ ਲੈਂਦੇ ਆ।
ਮਨ।